ਹੈਲੋ ਹੈਲੋ ਹਰ ਕੀ ਕੀ ਹੈ ਇਹ ਕੀ ਕੀ ਹੈ ਯਾਰ ਕੀ ਕਿੱਥੇ ਕੀ ਕਰ ਲਿਆ ਤੂੰ ਸਾਨੂੰ ਨੂੰ ਨਹੀਂ ਲੱਗਦਾ ਛੋਟਾ ਭਰਾ ਹੋਊਗਾ ਸਰ ਉਹ ਇਦਾਂ ਦੇ ਕੰਮ ਨਹੀਂ ਕਰਦਾ ਇੱਕ ਵਾਰੀ ਗੱਲ ਕਰਾ ਦਿਓ ਸਰ ਮੈਂ ਕਰ ਦਿੰਦਾ ਪੈਸੇ ਵੇਜੇ ਉਹ ਉਹਨਾਂ ਦੀ ਛਾੜਪੀੜ ਕਰ ਰਹੀ ਹੈ ਤਫਸੀਲ ਕਰ ਦਿਓ ਠੀਕ ਹੈ ਨਾ ਅੰਦਰ ਪੁਲਿਸ ਦੀ ਕਸਟਡੀ ਦੇ ਵਿੱਚ ਨੇ ਠੀਕ ਹੈ ਨਾ ਉਹ ਸਰ ਮੈਨੂੰ ਸਰ ਇੱਕ ਵਾਰੀ ਕਲੀਅਰ ਕਰਾ ਦਿਓ ਉਹਨੇ ਕੁੱਤੇ ਨਹੀਂ ਉਹਨੇ ਕੀਤਾ ਇਹ ਕੰਮ ਸਰ ਮੈਂ ਕਰ ਦਿੰਦਾ ਪੈਸੇ ਵੇਜੇ ਯਾਰ ਪੈਸੇ ਦੀ ਗੱਲ ਨਹੀਂ ਪੈਸੇ ਨਾ ਕਰੇਗਾ ਸਾਨੂੰ ਸਾਨੂੰ ਕੀ ਤਕਲੀਫ ਹੈ ਸਰ ਮੈਨੂੰ ਪਤਾ ਲੱਗ ਜੂਏ ਵੀ ਛੋਟਾ ਭਰਾ ਹੀ ਆ ਸਰ ਮੈਂ ਤਦ ਹੀ ਪੈਸੇ ਦੇਕਰੂੰਗਾ ਜੀ ਲੋਗਾਂ ਨੂੰ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਗੱਲ ਪਬਲਿਕ ਅਨਾਉਂਸਮੈਂਟ ਕਰ ਦਿੰਦੇ ਹੋ ਜੇਕਰ ਤੁਸੀਂ ਗੱਲ ਪਬਲਿਕ ਕਰ ਦਿੱਤੀ ਤੇ ਫਿਰ ਗੱਲ ਮੀਡੀਆ ਦੇ ਉੱਤੇ ਆ ਜਾਣੀ ਹੈ ਨਹੀਂ ਨਹੀਂ ਸਰ ਮੈਨੂੰ ਸਰ ਮੈਂ ਸਰ ਮੈਂ ਤੁਹਾਡੀ ਬੇਨਤੀ ਕਰਦਾ ਜੀ ਤੁਸੀਂ ਨਾ ਇਹਨਾਂ ਰੌਲਾ ਪਾਈਓ ਸਰ ਆ ਸਾਡਾ ਤਾਂ ਸਾਰੀ ਬਦਨਾਮੀ ਬਹੁ ਹੋ ਜਾਣੀ ਸਰ ਸਰ ਮੈਂ ਬੇਨਤੀ ਇਹੀ ਕਰਦਾ ਜੀ ਮੇਰੀ ਗੱਲ ਸੁਣੋ ਤੁਸੀਂ ਬਸ ਮੈਨੂੰ ਹੁਕਮ ਲਾਓ ਸਰ ਕਿੱਦਾਂ ਇਹ ਮਗਲ ਮੁਖਸਦੀ ਕਿੱਦਾਂ ਮੈਨੂੰ ਸ਼ਨਾਖਤਾਂ ਆਪਾਂ ਲਾਸਟ ਵਾਰੀ ਸ਼ਨਾਖਤਾਂ ਸਰ ਉਸ ਤੋਂ ਬਾਅਦ ਬੇਦਖਲ ਕਰ ਦਵਾਂ ਉਹ ਹਾਂਜੀ ਇਹਨਾਂ ਦਾ ਸਾਰੀ ਇਹਨਾਂ ਦਾ ਫਾਇਨ ਦੁਕਾਨ ਕਰਨਾ ਪਵੇਗਾ 1 ਲੱਖ ਤੇ ਪਵੇਗਾ ਸਰ ਲੱਖ ਰੁਪਇਆ ਨਹੀਂ ਸਰ ਖੜੇ ਪੈਰ ਸਰ ਮੇਰੀ ਗੱਲ ਸੁਣੋ ਮੈਂ ਕੋਈ ਸਰ ਫੇਕ ਗੱਲ ਨਹੀਂ ਕਰਦਾ ਪਿਆ ਮੇਰੀ ਗੱਲ ਸੁਣੋ ਮੈਂ ਬੇਨਤੀ ਇੱਕ ਕਰਦਾ ਸਰ ਮੈਂ ਕਿਤੇ ਨਾ ਕਿਤੇ 50000 ਰੁਪਏ ਦਾ ਇੰਤਜ਼ਾਮ ਕਰ ਲੈਣਾ ਸਰ ਦੱਸੋ ਕਿੱਦਾਂ ਤੁਹਾਡੇ ਕੋ ਪਹੁੰਚਾਵਾਂ ਸਰ ਮੇਰੀ ਗੱਲ ਸੁਣੋ ਲੱਖ ਰੁਪਇਆ ਸਰ ਮੇਰੇ ਕੋ ਨਹੀਂ ਹੋ ਸਕਣਾ ਸਰ ਮੈਂ ਤੁਹਾਨੂੰ ਗਲਤ ਕਮਿਟਮੈਂਟ ਕਰ ਦਵਾਂ ਉਹ ਤੇ ਪੂਰਾ ਨਾ ਉਤਨਾ ਸਰ ਉਹ ਤੁਸੀਂ ਬੋੜ ਕੇ ਤੇ ਪਰਚਾ ਕਰ ਦੋਗੇ ਸਰ ਆਪਾਂ ਤਾਂ ਫੱਜ ਜਾਵਾਂਗੇ ਸਰ ਮੈਂ ਇਸ ਕਰਕੇ ਜੋ ਹੋ ਸਕਦਾ ਸਰ ਮੈਂ ਉਹ ਤੁਹਾਨੂੰ ਦੱਸ ਦਿੰਦਾ 50000 ਰੁਪਏ ਦਾ ਇੰਤਜ਼ਾਮ ਮੈਂ ਘੰਟੇ ਵਿੱਚ ਕਰ ਦਿੰਦਾ ਸਰ ਦੱਸੋ ਹਾਂ ਜੀ ਘੰਟੇ ਜੀ ਨਹੀਂ ਘੰ ਟਾਈਮ ਕੱਢ ਲਾਓ ਕਿਉਂਕਿ ਜੇਕਰ ਇੰਟਰਵਿਊ ਹੋ ਜਾਂਦਾ ਫਿਰ ਸਾਡੀ ਮਜਬੂਰੀ ਵਧ ਜਾਣੀ ਹੈ ਠੀਕ ਹੈ ਨਾ ਜੀ ਸਰ ਦੱਸੋ ਸਰ ਕਿੱਦਾਂ ਕਿੱਥੇ ਪਹੁੰਚਾਣੇ ਸਰ ਪੈਸੇ ਕਿਹਨੂੰ ਦੇਣੇ ਸਰ ਮੈਂ ਸਰਕਾਰ ਦਾ ਅਕਾਊਂਟ ਨੰਬਰ ਖਾਤਾ ਨੰਬਰ ਦੇ ਦੇਵਾਂਗਾ ਠੀਕ ਹੈ ਨਾ ਕਿ ਮੈਂ ਤੁਹਾਨੂੰ ਅਕਾਊਂਟ ਨੰਬਰ ਜਿੱਦੇ ਤੁਸੀਂ ਪਾਓਗੇ ਫਿਰ ਤੁਸੀਂ ਦੱਸੋਗੇ ਬੈਂਕ ਬੈਂਕ ਤੋਂ ਬੈਂਕ ਪਾਓਗੇ ਜਾਂ ਮੋਬਾਈਲ ਤੋਂ ਪਾਓਗੇ ਪੈਸੇ ਸਰ ਮੈਂ Google Pay ਕਰ ਦੂੰਗਾ ਸਰ ਮੇ ਕੋਲ Google Pay ਚੱਲਦਾ ਜੀ ਹਾਂਜੀ ਹੁਣ ਤੁਹਾਡੇ Google Pay ਦੇ ਵਿੱਚ ਕਿੰਨੇ ਨੇ ਸਰ ਹੁਣ ਤਾਂ ਨਹੀਂ ਹੈਗੇ ਸਰ ਮੈਂ ਉਹ ਕਿਸੇ ਯਾਰ ਨੂੰ ਕਹਿ ਕੇ ਹੁਣੇ ਟ੍ਰਾਂਸਫਰ ਕਰਨਾ ਮੇਰਾ ਮੇਰਾ ਇੱਕ ਫਰੈਂਡ ਹੈਗਾ ਸਰ ਬਾਹਰ ਉਹ ਨੂੰ ਮੈਂ ਕਹਿ ਗਿਆ ਆਪਣੇ ਟ੍ਰਾਂਸਫਰ ਕਰਾ ਕੇ ਤੁਹਾਨੂੰ ਪਾ ਦਾਂਗਾ ਸਰ ਜੇ ਤੁਸੀਂ ਕਹੋ ਮੈਂ ਉਹ ਉਹ ਨੂੰ ਸਿੱਧੇ ਪਾ ਦਾਂਗਾ ਸਰ ਤੁਸੀਂ ਕਾਲ ਡਿਸਕਨੈਕਟ ਨਹੀਂ ਕਰਨੀ ਠੀਕ ਹੈ ਨਾ ਕਾਲ ਚਲਦੀ ਦੇ ਦਿਓ ਜਬ ਆਪਣਾ ਫਾਈਨ ਪੇ ਕਰੋ ਠੀਕ ਹੈ ਨਾ ਜੀ ਜੀ ਸਰ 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 ਸਰਕਾਰ ਦੇ ਨੰਬਰ ਤੇ ਕਰਨਾ ਹੈ ਸਰ ਕੋ ਸਰਕਾਰ ਦੇ ਨੰਬਰ ਤੇ ਕਿੱਦਾਂ ਸਰ ਕਰੂੰਗਾ ਸਰ ਹਾਂ ਜੀ ਤੁਹਾਨੂੰ ਉਹਨਾਂ ਦਾ ਅਕਾਊਂਟ ਨੰਬਰ ਖਾਤਾ ਨੰਬਰ ਮੋਬਾਈਲ ਨੰਬਰ ਦੇ ਦੇਵਾਂਗਾ ਨਾ ਜੀ ਸਰ ਉਹ ਸਰ ਇਹ ਤੁਸੀਂ ਮੇਰੇ ਦੋ ਸਰਕਾਰ ਨੂੰ ਵੀ ਇੱਕ ਕਰਾਰ ਹੈ ਸਰ ਉਹ ਤਾਂ ਫਿਰ ਫਾਈਨ ਹੋ ਜਾਣਾ ਸਰ ਸਰ ਤੁਸੀਂ ਆਪਸ ਵਿੱਚ ਕੋਈ ਸੈਟਲਮੈਂਟ ਕਰ ਲਓ ਸਰ ਕਿਉਂ ਆਪਕੇ ਕਰ ਲਾਂਗੇ ਉਹ ਆਪੇ ਹੀ ਹੋ ਜਾਏਗਾ ਤੁਹਾਡਾ ਕੰਮ ਹੈ ਤੁਸੀਂ ਉਹਨੂੰ ਫਾਈਨ ਜੀ ਪੇ ਕਰ ਦਿਓ ਬੱਸ ਨਹੀਂ ਆਂਦਾ ਆਪਾਂ ਇਹਨੂੰ ਘਰ ਬੜਨ ਨਹੀਂ ਦਿੰਦੇ ਠੀਕ ਹੈ ਆਪਾਂ ਇਹਨੂੰ ਸਾਫ ਮਨਾ ਕੀਤਾ ਵੀ ਜੇ ਤੂੰ ਇਹ ਕੰਮ ਨਹੀਂ ਛੱਡਨੇ ਤੂੰ ਘਰ ਨਹੀਂ ਬੰਨਣਾ ਹਣਾ ਹੁਣ ਮੈਂ ਤੁਹਾਡੇ ਤੋਂ ਇਹ ਬੇਨਤੀ ਕਰਦਾ ਪਿਆ ਵੀ ਦੱਸੋ ਜੇ ਹੁਣ ਤੁਸੀਂ ਇਹਨੂੰ ਫੜ ਲਿਆ ਹੁਣ ਤੂੰ ਤੁਸੀਂ ਥਾਣੇ ਸਦਰ ਤੋਂ ਬੋਲ ਰਹੇ ਹਾਂਜੀ ਸਰ ਮੈਂ ਸਦਾ ਥਾਣੇ ਆਇਆ ਇਹਨਾਂ ਦੱਸੋ ਹੁਣ ਫੇਰ ਸਰ ਮੈਂ ਤੇ ਤੁਹਾਨੂੰ ਦੱਸਦਾ ਕਿ ਜੇ ਤੁਸੀਂ ਉੱਥੇ ਵੀ ਆਓਗੇ ਉੱਥੇ ਵੀ ਤੁਸੀਂ ਇਹੀ ਗੱਲਾਂ ਗੱਲ ਕਰਨੀ ਆ ਫੇਰ ਫਾਇਦਾ ਆਣ ਦਾ ਨਾਲ ਇੱਥੇ ਇੱਥੇ ਸਰ ਫੋਨ ਤੇ ਦੱਸ ਦਿਓ ਇਹਨਾਂ ਦਾ ਕੀ ਕਰਨਾ ਹੈ ਕਿਉਂਕਿ ਤੁਹਾਨੂੰ ਪਤਾ ਅਸੀਂ ਵੀ ਜ਼ਿਆਦਾ ਦਿਨ ਬੰਦੇ ਨਹੀਂ ਰੱਖ ਸਕਦੇ ਸਾਡਾ ਵੀ ਡਿਊਟੀ ਦਾ ਮਸਲਾ ਹੈ ਅਸੀਂ ਫੇਰ ਅੱਗੇ ਟ੍ਰਾਂਸਫਰ ਕਰਨਾ ਹੈ ਸਰ ਤੁਸੀਂ ਹੁਸ਼ਿਆਰਪੁਰ ਸਾਣੇ ਥਾਣੇ ਸਦਰ ਤਨਾਤ ਹਾਂਜੀ ਤਾਂ ਸਰ ਦੱਸੋ ਸਰ ਫੇ ਕਿੱਦਾਂ ਮਸਲਾ ਹੱਲ ਹੋ ਸਕਦਾ ਕਿੱਦਾਂ ਇਹ ਹੋ ਸਕਦਾ ਜੀ ਤੁਸੀਂ ਕਹਿ ਰਹੇ ਹੋ ਛੜਾਣਾ ਹੀ ਨਹੀਂ ਹੈ ਫਿਰ ਹੁਣ ਇਹਦਾ ਮਸਲਾ ਹੱਲ ਕਿ ਕਰਾਇਆ ਹੁਣ ਸਰ ਮੈਂ ਮੈਂ ਤੁਹਾਨੂੰ ਇਹ ਨਹੀਂ ਕਿਹਾ ਮੈਂ ਛੜਾਣਾ ਨਹੀਂ ਆ ਮੈਂ ਤੁਹਾਨੂੰ ਇਹ ਕਿਹਾ ਵੀ ਤੁਸੀਂ ਬੇਨਤੀ ਇਹ ਆ ਵੀ ਇੱਥੇ ਪਰਚਾ ਨਾ ਕਰਿਓ ਠੀਕ ਹੈ ਨਾ ਜੀ ਮਤਲਬ ਇੱਥੇ ਪਹਿਲਾਂ ਬਹੁਤ ਪਰਚੇ ਆ ਠੀਕ ਹੈ ਅੱਛਾ ਤਾਂ ਇਹਦੀ ਜਮਾਨਤ ਆ ਬਾਕੀ ਵੀ ਨਹੀਂ ਕੈਨਸਲ ਹੋ ਜਾਣੀ ਆ ਸਰ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਵੀ ਪਰਚਾ ਨਾ ਕਰਿਓ ਮੈਂ ਤੁਹਾਨੂੰ ਇਹ ਨਹੀਂ ਕਿਹਾ ਵੀ ਛੜਾਣਾ ਨਹੀਂ ਆ ਚਲੋ ਫਿਰ ਠੀਕ ਹੈ ਫਿਰ ਰੁਕ ਜਾਓ ਲਾਈਨ ਤੇ ਰਹਿਣਾ ਮੈਂ ਤੁਹਾਡੀ ਡੀਐਸਪੀ ਸਾਹਿਬ ਨਾਲ ਗੱਲ ਕਰਾਉਣਾ ਹੈ ਡੀਐਸਪੀ ਸਾਹਿਬ ਨਾਲ ਗੱਲ ਕਰ ਲਓ ਹਾਂਜੀ ਹਾਂਜੀ ਕਰਾ ਦਿਓ ਸਰ ਹਾਂਜੀ ਸਰ ਸਤਿ ਸ਼੍ਰੀ ਅਕਾਲ ਜੀ ਕੋਈ ਜੀ ਡੀਐਸਪੀ ਦਲਜੀਤ ਸਿੰਘ ਨਾਲ ਗੱਲ ਕਰ ਰਿਹਾ ਜੀ ਡੀਐਸਪੀ ਦਲਬੀਰ ਸਿੰਘ ਜੀ ਹਾਂਜੀ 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 ਸਰ ਸਤਿ ਸ਼੍ਰੀ ਅਕਾਲ ਜੀ ਬਣੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਹੁਣ ਦੱਸੋ ਆਪਣੇ ਮੁੰਡੇ ਦਾ ਕੀ ਕਰਨਾ ਹੈ ਸਰ ਮੈਨੂੰ ਹੁਣੇ ਇੰਸਪੈਕਟਰ ਸਾਹਿਬ ਨੂੰ ਦੱਸਿਆ ਵੀ ਛੋਟਾ ਭਰਾ ਫੜ ਹੋ ਗਿਆ ਸਰ ਸਾਰੇ ਜੀ ਹਾਂ ਜੀ ਗਲਤੀ ਦਾ ਸਰ ਗਲਤੀ ਕਹਿੰਦੇ ਇਹਦੀ ਕੋਈ ਨਹੀਂ ਇਹਨੇ ਲਿਫਟ ਲਈ ਸੀ ਸਰ ਜੇ ਤਾਂ ਤੁਹਾਨੂੰ ਲੱਗਦਾ ਵੀ ਗਲਤੀ ਕੋਈ ਨਹੀਂ ਸਰ ਤਾਂ ਮਾਫ ਕਰ ਸਕਦੇ ਹੋ ਸਰ ਤੁਸੀਂ ਦੱਸੋ ਦੱਸੋ ਕਿੱਦਾਂ ਕੀ ਹੋਣਾ ਸਰ ਮੈਂ ਮੇਰੀ ਗੱਲ ਸੁਣ ਲਓ ਵੀਰ ਪਤਾ ਕੀ ਗੱਲ ਹੈ ਇਹਨਾਂ ਦੀ ਗਲਤੀ ਬਿਲਕੁਲ ਨਹੀਂ ਹੈ ਠੀਕ ਹੈ ਗਲਤੀ ਸਿਰਫ ਇਹਨਾਂ ਦੀ ਇਹ ਹੀ ਹੈ ਕਿ ਅਗਰ ਫਾਰ ਇਗਜ਼ਾਮਪਲ ਆਪਣੇ ਘਰ ਦੇ ਵਿੱਚ ਕੋਈ ਰਾਤ ਨੂੰ 2 ਵਜੇ ਆਪਣੇ ਘਰ ਐਂਟਰ ਹੋ ਜਾਵੇ ਤੇ ਉਹ ਆਖੇ ਜੀ ਮੈਂ ਤਾਂ ਤੁਹਾਨੂੰ ਮਿਲਣ ਆਇਆ ਤੇ ਤੁਸੀਂ ਉਹਦੇ ਨਾਲ ਕੀ ਕਰੋ ਹੂੰ ਹੂੰ سر پر میری ਗੱਲ ਮੈਨੂੰ ਇਨਸਪੈਕਟਰ ਸਾਹਿਬ ਨੇ ਦੱਸਿਆ ਵੀ ਇਹਨੇ ਸਿਰਫ ਲਿਫਟ ਹੀ ਲਈ ਸੀਗੀ ਸਰ ਉਹ ਆਤੰਕਪਤੀ ਨਿਕਲੇ ਮੁੜ ਕੇ ہاں جی ਇਹਨਾਂ ਨੂੰ ਇਹ ਨਹੀਂ ਪਤਾ ਸੀਗਾ ਵੀ ਆਤੰਗਵਾਦੀ ਬੰਦੇ ਨੇ ਇਹਨਾਂ ਨੇ ਲਿਫਟ ਲੈ ਲਈ ਪੁਲਿਸ ਨੇ ਠੀਕ ਹੈ ਨਾ ਨਾਕਾ ਲਾਇਆ ਸੀ ਕਿਉਂਕਿ ਪੁਲਿਸ तकरीबन 3 ਸਾਲਾਂ ਤੋਂ ਇਹ ਬੰਦੇ ਫਰਾਰ ਸੀਗੇ ਕ੍ਰਿਮੀਨਲ ਸੀਗੇ ਪੁਲਿਸ ਇੱਥੇ ਨੇ ਰਾਤ ਨੂੰ ਲੋਕੇਸ਼ਨ ਔਨ ਹੋਈ ਹੈ ਪੁਲਿਸ ਨੇ ਚਾਰੋਂ ਤਰਫੋਂ ਨਾਕਾ ਲਾਇਆ ਹੋਇਆ ਸੀਗਾ ਤੇ ਪੁਲਿਸ ਨੇ ਤਲਾਸ਼ੀ ਲਈ ਹੈ ਉਨਾ ਨਾ ਅਤਿ ਕਵਾਦੀ ਬੰਦਿਆ ਕੋਲ ਮੌਕੇ ਤੇ ਗਨ ਪਿਸਟਲ ਮਿਲ ਗਿਆ ਬਰੂਦੀ ਮਵਾਜ ਜਿਹੜਾ ਬੰਬ ਬਲੋਸਟ ਕੀ ਕਰ ਦੇ ਨੇ ਠੀਕ ਹੈ ਨਾ ਉਹ ਨਹੀਂ ਸਰ ਸਾਡੀ ਤਾਂ ਸਰ ਸਾਡੀ ਤਾਂ ਫੈਮਿਲੀ ਸਪਾਇਲ ਹੋ ਜਾਣੀ ਸਰ ਇਦਾਂ ਇਦਾਂ ਵੱਡਾ ਚੱਕਰ ਪਾ ਗਏ हां जी ओही मैं ਤੁਹਾਨੂੰ ਕਹਿ ਰਿਹਾ ਕਿ ਤੁਹਾਡਾ ਬਰਾਦਰ ਬਹੁਤ ਹੀ ਥ੍ਰੈਡ ਆ ਬਹੁਤ ਹੀ ਰੋ ਰੋ ਕੇ ਪਰੇਸ਼ਾਨ ਹੈ ਕਿਉਂਕਿ ਪੁਲਿਸ ਨੇ ਟਾਰਚਰ ਕੀਤਾ ਤਿੰਨਾਂ ਨੂੰ ਠੀਕ ਹੈ ਨਾ ਫਿਰ ਲੇਕਿਨ ਤੁਹਾਡਾ ਬਰਾਦਰ ਦੇ ਬਾਰੇ ਜਾਣਕਾਰੀ ਮਿਲੀ ਕਿ ਉਹ ਕਰਨ ਲੱਗੇ ਸਰ ਮੈਨੂੰ ਲਿਫਟ ਲਈਏ ਲੇਕਿਨ ਇਹਨਾਂ ਨਾਲ ਮੈਨੂੰ ਨਹੀਂ ਪਤਾ ਸੀ ਆਤੰਗਵਾਦੀ ਨੇ ਜਾਂ ਕ੍ਰਿਮੀਨਲ ਨੇ ਕੌਣ ਨੇ ਠੀਕ ਹੈ ਨਾ ਉਹ ਇਸ ਕਰਕੇ ਹੁਣ ਪੁੱਛਿਆ ਅਗਰ ਅਸੀਂ ਐਫ ਆਈ ਆਰ ਦੇ ਦਿੰਦੇ ਨੇ ਇਹਨਾਂ ਨੂੰ ਉਮਰ ਕੈਦਿਆ ਫਾਂਸੀ ਦੀ ਸਜ਼ਾ ਹੋ ਜੀਗੀ ਔਰ ਤੁਹਾਡਾ ਪਰਿਵਾਰ ਬਲੈਕਲਿਸਟ ਹੋ ਜਾਏਗਾ ਠੀਕ ਹੈ ਨਾ ਨਹੀਂ ਸਰ ਮੇਰੀ ਗੱਲ ਸੁਣੋ ਮੈਂ ਤਾਂ ਅੱਗੇ ਤੋਂ ਬੜੀ ਮੁਸ਼ਕਲ ਦਿਹਾ ਤੁਸੀਂ ਦੱਸੋ ਸਰ ਕਿੱਦਾਂ ਹੋ ਸਕਦਾ ਮੈਂ ਕੋਈ ਨਾ ਕੋਈ ਕਰਦਾ ਇਹ ਦਿਆਂ ਦੱਸੋ ਮੈਂ ਥਾਣੇ ਸਦਰ ਆਜਮੋ ਹਸ਼ਰਪੁਰ ਸਰ ਦੱਸੋ ਦੂਸਰੀ ਗੱਲ ਪਤਾ ਕੀ ਗੱਲ ਤੁਸੀਂ ਲੋਕਾਂ ਨੂੰ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਗੱਲ ਪਬਲਿਕ ਅਨਾਉਂਸਮੈਂਟ ਕਰ ਦਿੰਦੇ ਹੋ ਜੇ ਅਗਰ ਤੁਸੀਂ ਗੱਲ ਪਬਲਿਕ ਕਰ ਦਿੱਤੀ ਤੇ ਫਿਰ ਗੱਲ ਮੀਡੀਆ ਦੇ ਉੱਤੇ ਆ ਜਾਣੀ ਨਹੀਂ ਨਹੀਂ ਸਰ ਮੈਨੂੰ ਸਰ ਮੈਂ ਸਰ ਮੈਂ ਤੁਹਾਡੀ ਬੇਨਤੀ ਕਰਦਾ ਜੀ ਤੁਸੀਂ ਨਾ ਇਹਨਾਂ ਰੌਲਾ ਪਾਈਓ ਸਰ ਆ ਸਾਡਾ ਤਾਂ ਸਾਰੀ ਬਦਨਾਮੀ ਬਹੁ ਹੋ ਜਾਣੀ ਸਰ हां जी वही मैं तो कह रहे कि अगर लोगों ने भी ਤੁਸੀਂ ਪਬਲਿਕ ਕਰ ਦਿੰਦੇ ਹੋ ਨਾ ਗੱਲ ਕਿ ਗੱਲ ਮੀਡੀਆ ਦੇ ਉੱਤੇ ਆ ਜਾਣੀ ਹੈ ਫਿਰ ਠੀਕ ਹੈ ਨਾ ਠੀਕ ਹੈ ਹੈਲੋ ਹਾਂ ਜੀ ਜੀ ਸਰ ਹੈਲੋ ਜੀ ਸਰ हां जी अगर ਗੱਲ ਗੱਲ ਮੀਡੀਆ ਦੇ ਉੱਤੇ ਆ ਜੀ ਗੱਲ ਪਬਲਿਕ ਹੋ ਗਈ ਤੇ ਫਿਰ ਆਪਾਂ ਇਹਨਾਂ ਨੂੰ ਨਿਕੜਵਾ ਸਕਦੇ ਠੀਕ ਹੈ ਨਾ ਸਰ ਮੈਂ ਬੇਨਤੀ ਇਹੀ ਕਰਦਾ ਜੀ ਮੇਰੀ ਗੱਲ ਸੁਣੋ ਤੁਸੀਂ ਬਸ ਮੈਨੂੰ ਹੁਕਮ ਲਾਓ ਸਰ ਕਿਦਾਂ ਇਹ ਮਗਲ ਮੁਖਸਦੀ ਕਿਦਾਂ ਮੈਨੂੰ ਛਡਾ ਸਕਦਾ ਆਪਾਂ ਲਾਸਟ ਵਾਰੀ ਸ਼ਰਨਾਣਾ ਸਰ ਉਸ ਤੋਂ ਬਾਅਦ ਬੇਦਖਲ ਕਰ ਦੇਣਾ ਇਹਨੂੰ ਹਾਂ ਜੀ ਇਹਨਾਂ ਦਾ ਸਰ ਇਹਨਾਂ ਦਾ ਫਾਇਨਟਸ ਨੂੰ ਪਰਣਾ ਪਏਗਾ 1 ਲੱਖ ਰੁਪਇਆ ਉਹ ਸਰ ਲੱਖ ਰੁਪਇਆ ਨਹੀਂ ਸਰ ਖੜੇ ਪੈਰ ਸਰ ਮੇਰੀ ਗੱਲ ਸੁਣੋ ਮੈਂ ਕੋਈ ਸਰ ਫੀਕ ਗੱਲ ਨਹੀਂ ਕਰਦਾ ਪਿਆ ਮੇਰੀ ਗੱਲ ਸੁਣੋ ਮੈਂ ਬੇਨਤੀ ਇੱਕ ਕਰਦਾ ਸਰ ਮੈਂ ਕਿਤੇ ਨਾ ਕਿਤੇ 50 ਹਜ਼ਾਰ ਰੁਪਏ ਦਾ ਇੰਤਜ਼ਾਮ ਕਰ ਲੈਣਾ ਸਰ ਦੱਸੋ ਕਿੱਦਾਂ ਤੁਹਾਡੇ ਕੋ ਪਹੁੰਚਾਉਣਾ ਸਰ ਮੇਰੀ ਗੱਲ ਸੁਣੋ 1 ਲੱਖ ਰੁਪਇਆ ਸਰ ਮੇ ਕੋ ਨਹੀਂ ਹੋ ਸਕਣਾ ਅੱਛਾ ਸਰ ਮੈਂ ਤੁਹਾਨੂੰ ਗਲਤ ਕਮਿਟਮੈਂਟ ਕਰ ਦਵਾਉਂ ਉਹ ਤੇ ਪੂਰਾ ਨਾ ਉਤਰਾਂ ਸਰ ਉਹ ਤੁਸੀਂ ਭੋਣ ਕੇ ਤੇ ਪਰਚਾ ਕਰ ਦੋਗੇ ਸਰ ਆਪਾਂ ਤਾਂ ਫੱਜ ਜਾਣਾ ਸਰ ਮੈਂ ਇਸ ਕਰਕੇ ਜੋ ਹੋ ਸਕਦਾ ਸਰ ਮੈਂ ਉਹ ਤਾਂ ਦੱਸ ਦਿੰਦਾ ਵੀ 50000 ਰੁਪਏ ਦਾ ਇੰਤਜ਼ਾਮ ਮੈਂ ਘੰਟੇ ਵਿੱਚ ਕਰ ਦਿੰਦਾ ਸਰ ਦੱਸੋ ਹਾਂ ਜੀ ਘੰਟੇ ਜੀ ਨਹੀਂ ਘੰਟੇ ਨੂੰ ਟਾਈਮ ਕੱਟ ਲਾਓ ਕਿਉਂਕਿ ਜੇ ਅਗਰ ਰੈਂਟ ਲਿਊ ਹੋ ਜਾਂਦਾ ਫਿਰ ਸਾਡੀ ਮਜਬੂਰੀ ਵਧ ਜਾਣੀ ਹੈ ਠੀਕ ਹੈ ਨਾ ਜੀ ਸਰ ਦੱਸੋ ਸਰ ਕਿੱਦਾਂ ਕਿੱਥੇ ਪਹਚਾਣੇ ਸਰ ਪੈਸੇ ਕਿਹਨੂੰ ਦੇਣੇ ਸਰ ਮੈਂ ਮੈਂ ਸਰਕਾਰ ਦਾ ਅਕਾਊਂਟ ਨੰਬਰ ਖਾਤਾ ਨੰਬਰ ਦੇ ਦੇਵਾਂਗਾ ਠੀਕ ਹੈ ਨਾ ਕਿ ਮੈਂ ਤੁਹਾਨੂੰ ਅਕਾਊਂਟ ਨੰਬਰ ਜਿਹਦੇ ਤੁਸੀਂ ਪਾਓਗੇ ਹੁਣ ਤੁਸੀਂ ਦੱਸੋ ਕਿ ਬੈਂਕ ਤੋਂ ਬੈਂਕ ਤੋਂ ਬੈਂਕ ਪਾਓਗੇ ਜਾਂ ਮੋਬਾਈਲ ਤੋਂ ਪਾਓਗੇ ਪੈਸੇ ਸਰ ਮੈਂ Google Pay ਕਰ ਦੂੰਗਾ ਸਰ ਮੇ ਕੋਲ Google Pay ਚੱਲਦਾ ਜੀ ਹਾਂਜੀ ਹੁਣ ਤੁਹਾਡੇ Google Pay ਦੇ ਵਿੱਚ ਕਿੰਨੇ ਨੇ ਸਰ ਹੁਣ ਤਾਂ ਨਹੀਂ ਹੈਗੇ ਸਰ ਮੈਂ ਕਿਸੇ ਯਾਰ ਦੋਸਤ ਨੂੰ ਕਹਿ ਕੇ ਹੁਣੇ ਟ੍ਰਾਂਸਫਰ ਕਰਨਾ ਮੇਰਾ ਮੇਰਾ ਇੱਕ ਫਰੈਂਡ ਹੈਗਾ ਸਰ ਬਾਹਰ ਉਹਨੂੰ ਮੈਂ ਕਹਿ ਕੇ ਆਪਣਾ ਟ੍ਰਾਂਸਫਰ ਕਰਾ ਕੇ ਤੁਹਾਨੂੰ ਪਾ ਦਵਾਂਗਾ ਸਰ ਜੇ ਤੁਸੀਂ ਕਹੋ ਮੈਂ ਉਹਦੇ ਕੋਲ ਸਿੱਧੇ ਪਾ ਦਵਾਂਗਾ ਸਰ ਕਾਲ ਡਿਸਕਨੈਕਟ ਨਹੀਂ ਕਰਨੀ ਠੀਕ ਹੈ ਨਾ ਕਾਲ ਚਲਦੀ ਦੇ ਵਿੱਚ ਆਪਣਾ ਫਾਈਨ ਪੇ ਕਰੋ ਠੀਕ ਹੈ ਨਾ ਜੀ ਜੀ ਸਰ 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 ਸਰਕਾਰ ਦੇ ਨੰਬਰ 'ਚ ਕਰਨਾ ਹੈ ਸਰ ਉਹ ਸਰਕਾਰ ਦੇ ਨੰਬਰ 'ਚ ਕਿੱਦਾਂ ਸਰ ਕਰੂੰਗਾ ਸਰ ਹਾਂ ਜੀ ਤੁਹਾਨੂੰ ਉਹਨਾਂ ਦਾ ਅਕਾਊਂਟ ਨੰਬਰ ਖਾਤਾ ਨੰਬਰ ਮੋਬਾਈਲ ਨੰਬਰ ਦੇ ਦੇਵਾਂਗਾ ਨਾ ਜੀ ਸਰ ਉਹ ਸਰ ਇਹ ਤੁਸੀਂ ਮਤਲਬ ਸਰਕਾਰ ਨੂੰ ਪੇ ਕਰਾ ਰਹੇ ਸਰ ਉਹ ਤਾਂ ਫੇ ਫਾਈਨ ਹੋ ਜਾਣਾ ਸਰ ਸਰ ਤੁਸੀਂ ਆਪਸ ਵਿੱਚ ਕੋਈ ਸੈਟਲਮੈਂਟ ਕਰ ਲਓ ਸਰ ਆਪਸ ਵਿੱਚ ਕਿਉਂ ਆਪੇ ਕਰ ਲਾਂਗੇ ਉਹ ਆਪੇ ਹੀ ਹੋ ਜਾਏਗਾ ਤੁਹਾਡਾ ਕੰਮ ਹੈ ਤੁਸੀਂ ਉਹ ਫਾਈਨ ਤੁਸੀਂ ਪੇ ਕਰ ਦਿਓ ਬੱਸ ਸਰ ਕਾਊਂਟ ਨੰਬਰ ਸੈਂਡ ਕਰ ਦਿਓ ਹਾਂਜੀ ਤੁਸੀਂ ਪੈਸੇ ਤਾਂ ਪਹਿਲੇ ਪਰ ਬੰਦ ਕਰ ਲਓ ਨਾ ਸਰ ਪੈਸੇ ਤਾਂ ਤੁਸੀਂ ਕਿਹਨੇ ਕਾਲ ਡਿਸਕ੍ਰੈਕਟ ਨਹੀਂ ਕਰਨੀ ਤਾਂ ਫਿਰ ਪੈਸੇ ਤਾਂ ਸਰ ਮੈਂ ਕਰਾਨਾ ਮੇਰੇ ਵਾਈਫ ਦੇ ਅਕਾਊਂਟ ਚ ਪਾ ਲੈਣਾ ਸਰ ਤੁਹਾਨੂੰ ਹਾਂ ਫਿਰ ਕਾਲ ਚਲਦੀ ਰਹੋ ਤਾਂ ਫਿਰ ਤੁਸੀਂ ਵਾਈਫ ਦੇ ਅਕਾਊਂਟ ਚ ਪਾ ਦਿਓ ਸਰ ਨੰਬਰ ਦਵਾਂਗੇ ਸਰ ਮੈਂ ਕੱਚ ਪਾਣੀ ਤਰੀ ਪਾਉਂਗਾ ਜੀ ਠੀਕ ਹੈ ਲਾਈਨ ਤੇ ਰਹੋ ਮੈਂ ਤੁਹਾਨੂੰ ਅਕਾਊਂਟ ਨੰਬਰ ਗੂਗਲ ਪੇ ਤੁਹਾਨੂੰ ਦੇ ਦੇਣਾ ਹਾਂਜੀ ਹਾਂਜੀ ਲੈੰਦਰ ਉਹ ਮੈਂ ਸਿਸਟਮ ਨੂੰ ਅਪਡੇਟ ਕਰ ਲੈਣਾ ਠੀਕ ਹੈ ਨਾ ਸਰ ਕਾਈਂਡਲੀ ਮੇਰੀ ਇੱਕ ਵਾਰੀ ਗੱਲ ਕਰਾ ਦਿਓ ਸਰ ਹੈਗਾ ਉਹ ਹੀ ਆ ਮੈਨੂੰ ਨਹੀਂ ਲੱਗਦਾ ਸਰ ਉਹ ਹੀ ਹੋਊਗਾ ਮੇਰਾ ਛੋਟਾ ਜੀ ਹਾਂਜੀ ਸਰ ਮੈਨੂੰ ਨਹੀਂ ਲੱਗਦਾ ਛੋਟਾ ਹੀ ਭਰਾ ਹੋਊਗਾ ਸਰ ਉਹ ਇਦਾਂ ਦੇ ਕੰਮ ਨਹੀਂ ਕਰਦਾ ਇੱਕ ਵਾਰੀ ਗੱਲ ਕਰਾ ਦਿਓ ਸਰ ਮੈਂ ਕਰ ਦਿੰਨਾ ਪੈਸੇ ਵੇ ਸਰ ਉਹਨੂੰ ਦੀ ਛਾਣ ਪੀਣ ਕਰ ਰਹੀ ਹੈ ਤਫਸ਼ੀਸ਼ ਕਰ ਰਹੀ ਹੈ ਠੀਕ ਹੈ ਨਾ ਅੰਦਰ ਪੁਲਿਸ ਦੀ ਕਸਟਡੀ ਦੇ ਵਿੱਚ ਨੇ ਠੀਕ ਹੈ ਨਾ ਉਹ ਸਰ ਮੈਨੂੰ ਸਰ ਇੱਕ ਵਾਰੀ ਕਲੀਅਰ ਕਰਾ ਦਿਓ ਉਹਨੇ ਕੁੱਤੇ ਨਹੀਂ ਉਹਨੇ ਕੀਤਾ ਇਹ ਕੰਮ ਸਰ ਮੈਂ ਕਰ ਦਿੰਨਾ ਪੈਸੇ ਵੇ ਯਾਰ ਪੈਸਿਆਂ ਦੀ ਗੱਲ ਨਹੀਂ ਪੈਸੇ ਨਾ ਕਰੇਂਗਾ ਤਾਂ ਸਾਨੂੰ ਸਾਨੂੰ ਕੀ ਤਕਲੀਫ ਹੈ ਨਾ ਕਰੇਂਗਾ ਤਾਂ ਲਾਈਨ ਵਿੱਚ ਵੀ ਛੋਟਾ ਭਰਾ ਹੀ ਆ ਸਰ ਮੈਂ ਤਦ ਹੀ ਪੈਸੇ ਭੇਕਰਾਂਗਾ ਹਾਂਜੀ ਲਾਈਨ ਤੇ ਰਹੋ ਮੈਂ ਤੁਹਾਡੀ ਕੋਸ਼ਿਸ਼ ਕਰਦਾ ਗੱਲ ਕਰਵਾਉਣ ਦੀ ਕਰਾ ਦਿਓ ਲਾਈਨ ਤੇ ਰਹੋ ਸਰ ਪਲੀਜ਼ ਇੱਕ ਮਿੰਟ ਇਹਨਾਂ ਦੇ ਬ੍ਰਾਊਦਰ ਕਰ ਦੇਰ ਮੈਂ ਗੱਲ ਕਰਨੀ ਹੈ ਤੇ ਬ੍ਰਾਊਦਰ ਨਾਲ ਇੱਕ ਮਿੰਟ ਗੱਲ ਕਰਵਾ ਲੈਂਦੇ ਹਾਂ ਅੰਦਰ ਹੁਣ ਐਂਟਰੀ ਹੋਣ ਆ ਗੱਲ ਕਰੋ ਹੈਲੋ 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 ਅਰ ਕੀ ਕੀ ਹੈ ਕੀ ਹੈ ਯਾਰ ਕੀ ਕਿੱਥੇ ਕੀ ਕਰ ਲਿਆ ਹੁਣ ਤੂੰ ਕਰਾਸ ਆ ਨਾ ਗੱਲ ਯਾਰ ਹਲੋ ਹਾਂਜੀ ਹਾਂਜੀ ਸਰ ਹਾਂਜੀ ਬੋਲੋ ਸਰ ਇਹ ਤਾਂ ਮੇਰਾ ਭਰਾ ਨਹੀਂ ਕਰ ਸਰ ਚਲੋ ਠੀਕ ਹੈ ਤੁਹਾਡਾ ਪੁਰਾਣੀ ਜੀ ਤੁਸੀਂ ਐਫ ਆਈ ਆਰ ਦੇ ਦੇਣੀ ਕੋਈ ਐਨੀ ਵਨ நோ ਪ੍ਰੋਬਲਮ ਠੀਕ ਆ ਸਰ